ਉਹ ਤੇ ਬਾਈ ਵੱਜ ਬਾਰਾਂ ਵੱਜ ਕੇ ਤੇਈ ਮਿੰਟ ਤੇ ਵੀਡੀਓ ਗਈ ਇੱਕ ਸਾਨੂੰ। ਉਸ ਤੋਂ ਬਾਅਦ ਵਿੱਚ ਮੇਰੀਆਂ ਬੇਟੀਆਂ ਕੈਨੇਡਾ, ਉਹਨਾਂ ਨੂੰ ਵੀ ਗਈ, ਬਹਿਸ ਹੁੰਦੀ ਪਈ। ਮੇਰੇ ਬੇਟੇ ਦੇ ਫੋਨ ਤੇ ਵੀ ਆ ਗਈ, ਮੈਨੂੰ ਵੀ ਆ ਗਈ, ਸਾਰਿਆਂ ਨੂੰ ਉਹਨਾਂ ਨੇ ਸੈਂਡ ਕਰ ਦਿੱਤੇ। ਉਸ ਤੋਂ ਬਾਅਦ ਵਿੱਚ ਮੇਰੀਆਂ ਬੇਟੀਆਂ ਜਿਹੜੀਆਂ ਉਹ, ਮੈਂ ਇਹਨਾਂ ਨੂੰ ਫੋਨ ਨਹੀਂ ਕੀਤਾ, ਮੈਂ ਕਿਹਾ ਡਿਊਟੀ ਤੇ ਆ। ਤੇ ਮੇਰੀਆਂ ਬੇਟੀਆਂ ਫੋਨ ਕਰਨ ਲੱਗ ਪਈਆਂ, ਉਹਨਾਂ ਨੂੰ ਫੋਨ ਨਹੀਂ ਉਹਨਾਂ ਨੇ ਚੱਕਿਆ ਤੇ ਉਹ ਮੈਨੂੰ ਕਰਨ ਲੱਗ ਪਈਆਂ, ਕਹਿੰਦੀਆਂ ਮੰਮਾ ਫੋਨ ਨਹੀਂ ਚੱਕਦੇ ਪਏ ਪਾਪਾ, ਤੇ ਰੋਣ ਲੱਗ ਪਈਆਂ। ਤੇ ਮੈਂ ਵੀ ਫੋਨ ਕਰ ਕਰਨ ਲੱਗ ਪਈ, ਮੇਰਾ ਫੋਨ ਵੀ ਨਹੀਂ ਚੱਕਦੇ ਪਏ। ਮੈਂ ਸੁੱਚਾ ਸਿੰਘ ਇੱਕ ਇਹਨਾਂ ਦੇ ਨਾਲ ਕਾਂਸਟੇਬਲ, ਮਤਲਬ ਏ ਐਸ I ਆ, ਡਿਊਟੀ ਕਰਦੇ, ਉਹਨਾਂ ਦੇ ਨਾਲ ਉਹਨਾਂ ਦੇ ਫੋਨ 'ਤੇ ਫੋਨ ਕੀਤਾ। ਉਹਨਾਂ ਦਾ ਨੰਬਰ ਹੈਗਾ ਸੀ ਮੇਰੇ ਕੋਲ, ਉਹਨਾਂ ਵੀ ਮੇਰਾ ਫੋਨ ਨਹੀਂ ਚੱਕਿਆ, ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਵਿੱਚ ਮੈਂ ਫਿਰ ਇਹਨਾਂ ਦੇ ਫੋਨ 'ਤੇ ਟਰਾਈ ਮਾਰ ਕਰਨ ਲੱਗ ਪਈ, ਇਹਨਾਂ ਫੋਨ 'ਤੇ ਇਹਨਾਂ ਨੇ ਸਾਹਿਬ ਨੇ ਚੱਕਿਆ ਫਿਰ, ਤੇ ਕਹਿੰਦੇ ਘਰ ਦੇ ਵਿੱਚ ਕੋਈ ਗੱਲਬਾਤ ਹੋਈ ਸੀ? ਮੈਂ ਕਿਹਾ ਨਹੀਂ ਸਰ, ਮੈਂ ਕਿਹਾ ਤਿੰਨ ਦਿਨ ਪਹਿਲਾਂ ਤੇ ਡਿਊਟੀ ਗਏ ਹੋਏ, ਉਹ ਘਰ ਤੇ ਆਏ ਨਹੀਂ ਆ, ਘਰ ਦੇ ਵਿੱਚ ਕੀ ਗੱਲਬਾਤ ਹੋਣੀ ਸੀ ਉਹਨਾਂ ਦੀ? ਤੇ ਕਹਿੰਦੇ ਮਤਲਬ ਉਹਨਾਂ ਗੋਲੀ ਮਾਰ ਲਈ ਆ। ਮੈਂ ਕਿਹਾ ਇੱਦਾਂ ਗੋਲੀ ਨਹੀਂ ਮਾਰ ਸਕਦੇ, ਮਤਲਬ ਸਟਾਫ ਜ਼ਿੰਮੇਵਾਰ ਹੋਊਗਾ, ਜਿਹੜਾ ਸਟਾਫ ਇੱਥੇ ਉਹ ਜ਼ਿੰਮੇਵਾਰ ਹੋਊਗਾ, ਉਹ ਗੋਲੀ ਮਾਰ ਸਕਦਾ, ਮਤਲਬ ਉਹ ਖੁਦ ਨਹੀਂ ਮਾਰ ਸਕਦੇ। ਉਹਨਾਂ ਖੁਦ ਕਿਉਂ ਗੋਲੀ ਮਾਰਨੀ? ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਘਰ ਤੋਂ, ਤੁਹਾਡੇ ਤੋਂ ਪਰੇਸ਼ਾਨੀ ਹੋਊ ਕੋਈ, ਸਾਡੇ ਤੋਂ ਕੋਈ ਪਰੇਸ਼ਾਨੀ ਨਹੀਂ ਹੈਗੀ। ਮਤਲਬ ਇਹੀ ਗੱਲ ਹੋਈ ਉਹਨਾਂ ਨਾਲ, ਮੈਂ ਫੋਨ ਕੱਟਤਾ।
ਕੀ ਨਾਮ ਹੈ ਤੁਹਾਡੇ ਹਸਬੰਡ ਦਾ?
ਸਵਰਨ ਸਿੰਘ।
ਇਹ ਕਿਹਨਾਂ ਨਾਲ ਡਿਊਟੀ ਕਰਦੇ ਸੀਗੇ?
ACP ਸੁਖਵਿੰਦਰ ਸਿੰਘ ਆ, ਪਤਾ ਨਹੀਂ ਸੁਖਜਿੰਦਰ ਆ ਜਾਂ ਸੁਖਵਿੰਦਰ, ਮਤਲਬ ਪੂਰਾ ਮੈਨੂੰ ਪੂਰਾ ਨਹੀਂ ਕਲੀਅਰ ਹੈਗਾ।
ਡਿਊਟੀ ਕਿੱਥੇ ਕਰਦੇ?
North, A C P north.
S ਵੀ ਨੌਰਥ।
ਨਾ ਤੇ ਜਿਹੜੀ ਤੁਸੀਂ ਵੀਡੀਓ ਗੱਲ ਕਰ ਰਹੇ ਹੋ, ਵੀਡੀਓ 'ਚ ਕੀ ਸੀਗਾ ਜਿਹੜੀ ਅਸੀਂ ਤੁਹਾਨੂੰ ਆਈ ਹੈ ਰਾਤੀ ਬਾਰਾਂ?
ਵੀਡੀਓ ਦੇ ਵਿੱਚ ਇਹੀ ਆਈ ਹੈ, ਮਤਲਬ ਉਹ ਕਹਿੰਦੇ ਪਏ ਕਿਸੇ ਨੂੰ, ਮੈਨੂੰ ਨਹੀਂ ਪਤਾ ਕਿਹਨੂੰ ਕਹਿੰਦੇ ਪਏ, ਡਰਿੰਕ ਨਹੀਂ ਕਰਨੀ ਗੱਡੀ ਦੇ ਵਿੱਚ। ਤੇ ਉਹ ਕਹਿੰਦੇ ਵੀ ਮੈਂ ਡਰਿੰਕ ਮਤਲਬ ਕਰਨੀ ਆ, ਤੂੰ ਕੌਣ ਹੁੰਦਾ ਰੋਕਣ ਵਾਲਾ?
ਤੁਹਾਡੇ ਹਸਬੰਡ ਕਰ ਰਹੇ ਨੇ? ਅੱਛਾ ਜੀ।
ਹਾਂਜੀ, ਉਹ ਕਹਿੰਦੇ ਡਰਿੰਕ ਨਹੀਂ ਕਰਨੀ ਗੱਡੀ ਦੇ ਵਿੱਚ, ਜੇ ਕੋਈ ਗੱਲਬਾਤ ਹੋ ਜਾਂਦੀ, ਮੈਂ ਡਿਊਟੀ ਤੇ ਆ, ਮੈਂ ਕਿਹਨੂੰ ਜਵਾਬ ਦੇਵਾਂਗਾ, ਮੇਰੀ ਗੱਡੀ ਦੇ ਵਿੱਚ ਡਰਿੰਕ ਨਹੀਂ ਕਰਨੀ। ਉਹ ਕਹਿੰਦੇ ਗੱਡੀ ਦੇ ਵਿੱਚ ਡਰਿੰਕ ਕਰਨੀ। ਮੈਂ ਮਤਲਬ ਇਹ ਡਰਾਈਵਰ ਮੇਨ ਡਰਾਈਵਰ ਸੀ ਨਾ, ਇਹ ਕਹਿੰਦੇ ਮੈਂ ਡਰਿੰਕ ਨਹੀਂ ਕਰਨ ਦੇਣੀ, ਉਹ ਕਹਿੰਦੇ ਮੈਂ ਕਰਨੀ ਹੈ। ਇਸੇ ਗੱਲੋਂ ਬਹਿਸਬਾਜ਼ੀ ਹੋਈ। ਉਹ ਕਹਿੰਦੇ ਵੀ ਮੈਂ- ਤੂੰ ਵੀ ਡਰਿੰਕ ਕੀਤੀ ਆ, ਇਹ ਕਹਿੰਦੇ ਮੈਂ ਨਹੀਂ ਡਰਿੰਕ ਕੀਤੀ। ਕਹਿੰਦੇ ਸੋ ਕਰ, ਅਹ ਇਹ ਕਹਿੰਦੇ, ਉਹ ਕਹਿੰਦੇ ਤੁਸੀਂ ਸੋ ਕਰ ਦਿਓ, ਮੈਂ ਡਰਿੰਕ ਕੀਤੀ ਆ। ਤੇ ਕਹਿੰਦੇ ਮੈਂ ਕਰ ਦੂੰਗਾ, ਇਹਨਾਂ ਮੇਰੇ ਹਸਬੈਂਡ ਨੇ ਕਿਹਾ ਮੈਂ ਮੈਂ ਕਰ ਦੂੰਗਾ।
ਜਦੋਂ ਇਹ ਬਹਿਸ ਹੋਈ, ਮੌਕੇ ਤੇ ਏਸੀਪੀ ਨੋਰਥ ਸੀਗੇ?
ਹਾਂਜੀ ਹਾਂਜੀ।
ਹਾਂਜੀ, ਇਹਨਾਂ ਦੀ ਆਉਂਦੀ ਪਈ ਆ ਵਿੱਚ ਵੀਡੀਓ, ਵੀਡੀਓ ਆਉਂਦੀ ਪਈ, ਵੀਡੀਓ ਆਉਂਦੀ ਪਈ ਆ।
ਵੀਡੀਓ ਦੇ ਵਿੱਚ ਉਹਨਾਂ ਦੀ ਫੋਟੋ ਹੁੰਦੀ, ਕਲਿੱਕ ਹੁੰਦੀ।
ਉਸ ਤੋਂ ਬਾਅਦ ਵਿੱਚ ਮੁੜ ਬਾਰਾਂ ਵੱਜ ਕੇ ਤੇ ਤੇਈ ਮਿੰਟ ਤੇ ਵੀਡੀਓ ਆਈ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਵੀ ਇਹਨਾਂ ਨੇ ਬਾਰਾਂ ਤੇਈ ਤੇ ਕੀਤੀ ਆ, ਅ, ਮਤਲਬ ਅ, ਗੋਲੀ ਵੱਜੀ ਆ, ਜਾਂ ਬਾਈ ਤੀਹ ਤੇ ਕੀ- ਬਾਰਾਂ ਤੀਹ ਤੇ ਕੀਤੀ, ਕਿੰਨੇ ਵਜੇ ਹੋਈ ਸਾਨੂੰ ਨਹੀਂ ਪਤਾ।
ਦਸ ਤੋਂ ਬਾਅਦ ਹੀ ਗੋਲੀ ਵੱਜੀ।
ਬਾਰਾਂ ਤੇਈ ਤੋਂ ਬਾਅਦ 'ਚ ਜੋ ਵੀ ਹੋਇਆ, ਬਾਰਾਂ ਤੇਈ ਤੋਂ ਬਾਅਦ ਵਿੱਚ ਹੋਇਆ ਜੋ ਵੀ ਹੋਇਆ। ਮਤਲਬ ਇਹ ਵੇ- ਵੇਖ ਕੇ ਆਏ ਇਹਨਾਂ ਦੇ ਜਿਹੜਾ
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਇਹ?
ਸਾਨੂੰ ਇਹਦੇ ਕਾਲ ਦੇ ਵਿੱਚ ਵੇਖੀ ਟਾਈਮ, ਮਤਲਬ ਪੰਦਰਾਂ ਕੁ ਮਿੰਟ ਬਾਅਦ ਪਤਾ ਲੱਗ ਗਿਆ ਸਾਨੂੰ।
ਬਾਰਾਂ ਤੇਈ। ਤੁਹਾਨੂੰ ਵੀਡੀਓ ਕਿੰਨੇ ਭੇਜੀ ਸੀ? ਉਹਨਾਂ ਨੇ ਆਪੇ ਭੇਜੀ।
ਵੀਡੀਓ ਉਹਨਾਂ ਨੇ ਖੁਦ ਆਪ ਹੀ ਭੇਜੀ, ਸਵਰਨ ਸਿੰਘ ਨੇ ਆਪ ਭੇਜੀ ਸਾਨੂੰ, ਮੇਰੀਆਂ ਬੇਟੀਆਂ ਨੂੰ ਵੀ ਭੇਜੀ,
ਆਪ ਸਰ ਨੇ ਆਪ ਭੇਜੀ ਖੁਦ ਵੀਡੀਓ।
ਤੁਹਾਡੇ ਹਸਬੰਡ ਨੇ?
ਮੇਰੇ ਹਸਬੈਂਡ ਮੈਨੂੰ ਵੀ ਭੇਜੀ ਹੈ, ਮੇਰੀਆਂ ਬੇਟੀਆਂ ਨੂੰ ਵੀ ਕੈਨੇਡਾ ਭੇਜੀ ਹੈ, ਮੇਰੇ ਬੇਟੇ ਨੂੰ ਵੀ ਭੇਜੀ, ਸਾਰਿਆਂ ਨੂੰ ਭੇਜੀ ਵੀਡੀਓ ਉਹਨਾਂ ਨੇ।